ਇਹਨਾਂ ਨੂੰ ਜਿਹੜਾ ਹੈਗਾ ਗਾ, ਇਹਨਾਂ ਦੀ ਜਿਹੜੀ ਮੌਜੂਦਾ ਸਥਿਤੀ ਸੀ, ਉਹਦੇ ਉੱਤੇ ਹੀ ਜਿਹੜਾ ਬਹਾਲ ਕੀਤਾ ਜਾਂਦਾ।
ਇੱਕ ਗੀਤ ਲਾ ਦੂਗਾ।
ਮੁੱਖ ਦਫ਼ਤਰ ਦੇ ਨਾਲ ਗੱਲ ਹੋਈ ਸੀ DO madam ਦੀ, ਤੇ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਸਾਰਿਆਂ ਨੂੰ।
ਲੋਕ ਏਕਤਾ
ਸਰ, ਕਿਉਂ ਇਹਨਾਂ ਨੂੰ ਕੱਢਿਆ ਗਿਆ ਸੀ ਤੇ ਕਿੰਨੇ ਅਧਿਆਪਕ ਸੀ?
ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਪ੍ਰੋਸੈਸ ਦੇ ਵਿੱਚ ਨਹੀਂ ਸੀਗਾ ਜੀ। ਉਹਦੇ ਬਾਰੇ DO madam.
ਕਿੰਨੇ ਅਧਿਆਪਕ ਸੀਗੇ ਟੋਟਲ ਜੀ ਇਹ?
ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ।
ਟੋਟਲ ਜਿੰਨੇ ਵੀ ਸੀਗੇ, ਜਿੰਨੇ ਵੀ ਜਿਹੜੇ ਹੈਗੇ ਨੇ ਸਾਰੇ 21 ਬੰਦੇ ਸੀਗੇ ਜਿਹੜੇ 21 ਕਰਮਚਾਰੀ ਸੀ।
ਹੱਕਾਂ ਲਈ
ਤੇ ਕਦੋਂ ਤੋਂ ਸਰ ਇਹਨਾਂ ਨੂੰ ਬਹਾਲੀ ਅੱਜ ਕਰਵਾ ਦਿੱਤੀ ਜਾਣੀ ਹੈ ਜੀ?
ਨਾਰੀ ਸ਼ਕਤੀ ਜਿੰਦਾਬਾਦ।
ਠੀਕ ਹੈ।
ਕਿਉਂਕਿ
ਦੇਖੋ, ਇਹਦੇ ਬਾਰੇ ਅਸੀਂ ਇਹ ਕਹਾਂਗੇ ਕਿ ਜਦੋਂ ਸੀਐਮ ਨਹੀਂ ਸੀ ਬਣਿਆ ਮੁੱਖ ਮੰਤਰੀ, ਤਾਂ ਉਦੋਂ ਇਹ ਕਹਿੰਦਾ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ, ਸਭ ਤੋਂ ਪਹਿਲਾਂ ਜਿਹੜਾ ਹਰਾ ਪੈੱਨ ਆ, ਉਹ ਜਿਹੜੇ ਬੇਰੁਜ਼ਗਾਰ ਅਧਿਆਪਕ ਹੈ, ਜਿਹੜੇ ਰੋਜ਼ ਲਾਠੀਆਂ ਖਾਂਦੇ ਆ, ਰੋਜ਼ ਮਤਲਬ ਕਿਸੇ ਨੂੰ ਮੁਅੱਤਲ ਕੀਤਾ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ, ਸਭ ਤੋਂ ਪਹਿਲਾਂ ਉਹਨਾਂ ਨੂੰ ਨੌਕਰੀਆਂ ਦੇਊਂਗਾ, ਉਹਨਾਂ ਤੇ ਮੇਰਾ ਹਰਾ ਪੈੱਨ ਚੱਲੂਗਾ। ਪਰ ਜਦੋਂ ਹੁਣ ਦੇਖਦੇ ਹਾਂ, ਪਹਿਲਾਂ ਆਦਰਸ਼ ਸਕੂਲ ਚੌਕੇ, ਦੂਸਰਾ ਇਹ ਹੈਗਾ ਸੀਨੀਅਰ ਸੈਕੰਡਰੀ ਸਕੂਲ ਭੁਪਾਲ, ਜਿੱਥੇ ਆਪਾਂ ਬੈਠੇ ਹਾਂ। ਹੁਣ ਬਿਨਾਂ ਕੁਝ ਦੱਸੇ, ਬਿਨਾਂ ਕਿਸੇ ਕਾਰਨਾਂ ਤੋਂ ਪਿਛਲੇ ਜੂਨ ਦੇ ਵਿੱਚ ਚੱਕ ਕੇ ਇਹਨਾਂ ਨੂੰ ਸਾਰੇ ਜਿਹੜੇ 21 21 ਅਧਿਆਪਕ ਹੈ, ਉਹਨਾਂ ਨੂੰ ਫਾਰਗ ਕਰ ਦਿੱਤਾ। ਹੁਣ ਅਸੀਂ ਇਹ ਦੇਖਦੇ ਹਾਂ ਕਿ ਉਹ ਜਿਹੜਾ ਪੈੱਨ ਚੱਲਦਾ ਸੀ, ਉਹ ਕਿੱਧਰ ਨੂੰ ਚੱਲਣ ਲੱਗ ਗਿਆ। ਇਹਦੇ ਪਿੱਛੇ ਕੀ ਬੇਈਮਾਨੀ ਹੈ ਕਿ ਜਦੋਂ ਜੀ ਕਰੋ ਕਿਸੇ ਨੂੰ ਕੱਢ ਦਿਓ, ਜਦੋਂ ਜੀ ਕਰੋ ਕਿਸੇ ਨੂੰ ਰੱਖ ਲਿਓ। ਬੇਸ਼ੱਕ ਸਾਡਾ ਸਿੱਧੇ ਤੌਰ ਤੇ ਕੰਮ ਜਥੇਬੰਦੀ ਦਾ ਇਹ ਨਹੀਂ, ਪਰ ਇਹਨਾਂ ਟੀਚਰਾਂ ਨੇ ਸਾਰਿਆਂ ਨੇ ਸਾਡੇ ਕੋਲੇ ਹੋਈ ਬੇਨਤੀ ਕੀਤੀ ਸੀ ਕਿ ਅਸੀਂ ਥੋੜ੍ਹੇ ਹਾਂ, ਸਾਡੀ ਕੋਈ ਸੁਣਦਾ ਨਹੀਂ, ਤੁਸੀਂ ਸਾਡੀ ਸਪੋਰਟ ਕਰੋ। ਇਹਨਾਂ ਨੂੰ ਮੈਂ ਉਦੋਂ ਹੀ ਮਾਨਸਾ ਦੇ ਵਿੱਚ ਹੋਰ ਕਿਸੇ ਪ੍ਰੋਗਰਾਮ ਤੇ ਆਇਆ ਸੀ, ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਤੁਹਾਡਾ ਕੰਮ ਨਹੀਂ ਹੈ ਸਾਡਾ, ਕਿਉਂਕਿ ਬੱਚੇ ਇਹ ਸਾਡੇ ਆ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ। ਅਗਰ ਜੇ ਇਹਨਾਂ ਨੇ ਪੜ੍ਹਾਈ ਕੀਤੀ ਹੈ, ਖਰਚੇ ਕੀਤੇ ਹੈ, ਤਾਂ ਅੱਜ ਤੁਹਾਨੂੰ ਐਉਂ ਧੱਕੇ ਨਾਲ ਕੱਢਿਆ ਜਾਂਦਾ ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੁਣ ਲਗਾਤਾਰ 4 ਦਿਨਾਂ ਤੋਂ ਜਿਹੜੀ ਐਜੀਟੇਸ਼ਨ ਹੈ, ਉਹ ਚੱਲ ਰਹੀ ਸੀ। ਅੱਜ ਇਹ ਪਤਾ ਲੱਗਿਆ ਸੀ ਕਿ ਕੁਝ ਅਧਿਆਪਕ ਆ ਜਿਹੜੇ ਦੁਖੀ ਹੋਏ, ਉਹ ਪਾਣੀ ਵਾਲੀ ਟੈਂਕੀ ਤੇ ਵੀ ਚੜ੍ਹ ਗਏ ਸੀ। ਨੁਕਸਾਨ ਹੋ ਸਕਦਾ ਸੀ ਕਿਸੇ ਵੀ ਕਿਸਮ ਦਾ, ਪਰ ਅੱਜ ਝੁਕਣਾ ਪਿਆ ਪ੍ਰਸ਼ਾਸਨ ਨੂੰ। ਅੱਜ ਉਹਨਾਂ ਨੇ ਆ ਕੇ ਐਲਾਨ ਕੀਤਾ ਹੈ ਡਿਪਟੀ DO ਨੇ ਕਿ ਸਾਰੇ ਦੇ ਸਾਰੇ ਜਿਹੜੇ ਅਸੀਂ ਫਾਰਗ ਕੀਤੇ ਸੀਗੇ ਅਧਿਆਪਕ, ਉਹਨਾਂ ਨੂੰ ਅੱਜ ਤੋਂ ਅਸੀਂ ਬਹਾਲ ਕਰ ਦਿੱਤਾ। ਇਹ ਪਹਿਲੀ ਵਾਰ ਧੱਕਾ ਨਹੀਂ ਹੋਇਆ, ਬਹੁਤ ਥਾਈਂ ਧੱਕਾ ਹੋਇਆ, ਬਹੁਤ ਥਾਈਂ ਲਾਠੀ ਚਾਰਜ ਹੋਇਆ। ETT ਜਿਹੜੇ ਅਧਿਆਪਕ ਹੈ, ਉਹਨਾਂ ਤੇ ਵੀ ਬੜੇ ਥਾਈਂ ਲਾਠੀ ਚਾਰਜ ਹੋਇਆ, ਉੱਥੇ ਵੀ ਅਸੀਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ।
ਅਗਰ ਅੱਜ ਵੀ ਇਹਨਾਂ ਨੂੰ ਫੇਰ ਦੁਬਾਰਾ ਭਰੋਸਾ ਦਿਵਾਉਂਦੇ ਹਾਂ ਅਸੀਂ ਕਿ ਕਿਸੇ ਵੀ ਕਿਸਮ ਦਾ ਸਕੂਲ ਪ੍ਰਬੰਧਾਂ ਵੱਲੋਂ ਜਾਂ ਮਤਲਬ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਕਿਸੇ ਕਿਸਮ ਦੀ ਬਦਸਲੂਕੀ, ਕਿਸੇ ਕਿਸਮ ਦਾ ਧੱਕਾ ਹੁੰਦਾ, ਤਾਂ ਜਦੋਂ ਸਾਨੂੰ ਆਵਾਜ਼ ਮਾਰੋਗੇ, ਅਸੀਂ ਉਦੋਂ ਖੜੇ ਹੋਵਾਂਗੇ, ਤੁਹਾਡੇ ਨਾਲ ਡਟ ਕੇ ਖੜੇ ਹਾਂ। ਡਰਨ ਦੀ ਲੋੜ ਨਹੀਂ। ਇਹ ਜਿਹੜਾ ਸਿਸਟਮ ਹੈ, ਜਿਹੜੀਆਂ ਇਹ ਸਰਕਾਰਾਂ ਸਿਰਫ ਤੇ ਸਿਰਫ ਬਸ ਐਜੀਟੇਸ਼ਨ ਹੀ ਰਹਿ ਗਈਆਂ। ਐਜੀਟੇਸ਼ਨ ਤੋਂ ਬਿਨਾਂ ਨਾ ਕਿਸੇ ਨੂੰ ਨੌਕਰੀ, ਨਾ ਕਿਸੇ ਨੂੰ ਰੁਜ਼ਗਾਰ, ਨਾ ਕਿਸਾਨਾਂ ਨੂੰ, ਨਾ ਮੁਲਾਜ਼ਮਾਂ ਨੂੰ, ਧੱਕਿਆਂ ਤੋਂ ਸਿਵਾਏ, ਲਾਠੀਚਾਰਜ ਤੋਂ ਸਿਵਾਏ, ਜੇਲ੍ਹਾਂ ਤੋਂ ਸਿਵਾਏ ਹੋਰ ਕੁਝ ਨਹੀਂ ਹੈ। ਸਿਰਫ ਤੇ ਸਿਰਫ ਐਜੀਟੇਸ਼ਨ ਇੱਕੋ ਇੱਕ ਰਾਹ ਰਹਿ ਗਿਆ। ਸੋ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਚੌ ਸਕੂਲ, ਆਦਰਸ਼ ਸਕੂਲ ਚੌ, ਉੱਥੇ ਵੀ ਕੋਈ ਜਿਹੜੇ ਅਧਿਆਪਕ ਹੈ ਜੇ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹ ਮਤ ਸੋਚੋ ਕਿ ਇਹ ਇਕੱਲੇ ਅਧਿਆਪਕ ਨੇ, ਇਹ ਸਾਡੇ ਬੱਚੇ ਆ। ਅਸੀਂ ਹਰ ਇੱਕ ਜਥੇਬੰਦੀ ਇਹਨਾਂ ਦੇ ਨਾਲ ਖੜਾਂਗੇ, ਡਟ ਕੇ ਪਹਿਰੇ ਦੇਵਾਂਗੇ। ਡਰਨ ਦੀ ਲੋੜ ਨਹੀਂ, ਝਿਪਣ ਦੀ ਲੋੜ ਨਹੀਂ। ਇਮਾਨਦਾਰੀ ਦੇ ਨਾਲ, ਕੋਈ ਵੀ ਗੈਰ ਹਾਜ਼ਰੀ ਨਹੀਂ ਹੋਣੀ ਚਾਹੀਦੀ ਬਿਨਾਂ ਕਿਸੇ ਮਜਬੂਰੀ ਤੋਂ। ਆਰਾਮ ਨਾਲ ਕੰਮ ਕਰੋ, ਬੱਚਿਆਂ ਨੂੰ ਪੜ੍ਹਾਓ, ਮਿਹਨਤ ਨਾਲ ਬੱਚਿਆਂ ਨੂੰ ਸਿਖਾਓ, ਪੜ੍ਹਾਈ ਲਿਖਾਈ ਕਰਾਓ, ਜਿੰਨਾ ਤੁਸੀਂ ਕਰ ਸਕਦੇ ਹੋ, ਜਿੰਨਾ ਤੁਹਾਡੇ 'ਚ ਕਰਤੱਵ ਹੈ, ਉਹ ਤੁਹਾਨੂੰ ਵਰਤਣਾ ਚਾਹੀਦਾ ਹੈ। ਐਵੇਂ ਕਿਸੇ ਨੂੰ ਫਰਲੋ ਨਹੀਂ ਮਾਰਨੀ ਚਾਹੀਦੀ। ਅਸੀਂ ਇਹਨਾਂ ਗੱਲਾਂ ਦੇ ਵੀ ਵਿਰੁੱਧ ਹਾਂ। ਜੇ ਕੋਈ ਇਹੋ ਜਿਹੀਆਂ ਗੱਲਾਂ ਹੋਣਗੀਆਂ, ਬਿਲਕੁਲ ਅਸੀਂ ਵੀ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਲੱਖਾਂ ਰੁਪਈਆ ਦੇ ਕੇ ਸਕੂਲਾਂ ਦੇ ਵਿੱਚ ਬੱਚੇ ਲਾਉਂਦੇ ਆ। ਅਗਰ ਬੱਚਿਆਂ ਦੀ ਪੜ੍ਹਾਈ ਠੀਕ ਨਹੀਂ ਹੁੰਦੀ, ਉਹਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਅਧਿਆਪਕ ਜ਼ਿੰਮੇਵਾਰ ਨੇ, ਪ੍ਰਬੰਧਕ ਜ਼ਿੰਮੇਵਾਰ ਨੇ, ਉੱਥੋਂ ਦਾ ਪ੍ਰਿੰਸੀਪਲ ਜ਼ਿੰਮੇਵਾਰ ਆ। ਇਹ ਜ਼ਿੰਮੇਵਾਰੀ ਕਿਸੇ ਨਾ ਕਿਸੇ ਦੀ ਟਿਕਣੀ ਪੈਂਦੀ ਹੈ। ਉਹਦੇ ਤੋਂ ਸਾਡੇ ਤੇ ਉਂਗਲ ਨਹੀਂ ਉੱਠਣੀ ਚਾਹੀਦੀ। ਅਸੀਂ ਤੁਹਾਡੇ ਨਾਲ ਹੈ, ਡਟ ਕੇ ਤੁਹਾਡੇ ਖੜੇ ਆ। ਤੁਸੀਂ ਸਾਡੇ ਬੱਚੇ ਆ, ਅਸੀਂ ਤੁਹਾਡੇ ਮਾਪੇ ਆ, ਤੁਹਾਡੇ ਨਾਲ ਰਹਾਂਗੇ।
ਸਰ, ਜੋ ਅੱਜ ਸਾਡੀ ਜਿੱਤ ਹੋਈ ਹੈ ਤਾਂ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਰਿਹਾ, ਜਿਵੇਂ ਬੀਕੇਯੂ ਡਕੌਂਦਾ ਦੇ ਪ੍ਰਧਾਨ ਮਹਿੰਦਰ ਸਿੰਘ ਜੀ ਭੈਣੀ ਬਾਘਾ ਤੇ ਦੂਸਰੇ ਨੇ ਬੂਟਾ ਸਿੰਘ ਜੀ ਸੂਬਾ ਪ੍ਰਧਾਨ, ਤੇ ਇਹਨਾਂ ਦਾ ਸਾਡੇ ਨਾਲ ਬਹੁਤ ਸਹਿਯੋਗ ਰਿਹਾ। ਇਹਨਾਂ ਹੁਣ ਤੱਕ, ਅੱਜ ਤੱਕ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਚੱਲੇ ਨੇ। ਇਹਨਾਂ ਦੀ ਵਜ੍ਹਾ ਕਰਕੇ ਹੀ ਇਹ ਸਾਡੀ ਜਿੱਤ ਹੋਈ ਹੈ। ਬਾਕੀ ਸਾਰੇ ਪਿੰਡ ਵਾਸੀਆਂ ਦਾ ਤੇ ਮਾਪਿਆਂ ਦਾ ਵੀ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਸਾਡਾ ਸਾਥ ਦਿੱਤਾ ਹੈ। ਸਾਰੇ ਸਹਿਯੋਗ ਨਾਲ ਹੀ ਸਾਡੀ ਅੱਜ ਜਿੱਤ ਪ੍ਰਾਪਤ ਹੋਈ ਹੈ ਜੀ। ਤੋਂ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਾਨਾ ਸਾਰਿਆਂ ਦਾ ਜੀ। Thank you.